ਬਾਬਾ ਸਾਹਿਬ ਦੇ ਸੋਚ ਤੇ।
ਜਿਹਨੂੰ ਅਸੀਂ ਹਰਗਿਜ਼ ਨਹੀਂ ਕਰਾਂਗੇ।
ਅੱਛਾ, ਅੱਛਾ। ਚੱਲ ਆ ਜੀ, ਕੋਈ ਨਹੀਂ।
ਇਹ ਸਾਰੇ ਜਿਹੜਾ ਇਕੱਠ ਦੇਖ ਕੇ ਉਹਨਾਂ
चांद रहेगा, जब तक सूरज चांद रहेगा।
ਵਧੀਆ ਜੀ, ਵਧੀਆ।
बाबा साहब का अपमान नहीं सहेगा। नहीं सहेगा, नहीं सहेगा। बाबा साहब का नहीं सहेंगे।
ਪੰਕਜ ਗੋਆ।
नहीं सहेंगे। ਬਾਬਾ ਸਾਹਿਬ ਦੇ ਸੋਚ ਤੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ।
ਆਪਣੇ ਚਰਨਜੀਤ ਲਾਲ ਕਾਲਾ ਜੀ, ਤੁਸੀਂ ਨਾਲ ਆਓ ਜੀ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ।
ਸਾਨੂੰ ਬਰਾਬਰੀ ਦਾ ਹੱਕ ਲੈ ਕੇ ਦੇ ਦਿੱਤਾ। ਇੱਕ ਜਿਹੜੀ ਗੁਲਾਮ ਲੋਕ ਸੀ, ਜਿਨ੍ਹਾਂ ਦੀ ਫ੍ਰੀ ਲੇਬਰ ਲਈ ਜਾਂਦੀ ਸੀ, ਜਿਨ੍ਹਾਂ ਤੋਂ ਮੁਫਤ ਤੋਂ ਕੰਮ ਲਿਆ ਜਾ ਰਿਹਾ ਸਦੀਆਂ ਤੋਂ, ਉਹਨਾਂ ਨੂੰ ਉਹਨਾਂ ਦੇ ਕੰਟਰੋਲ ਚੋਂ ਕੱਢ ਦਿੱਤਾ। ਇਸ ਕਰਕੇ ਜਦੋਂ ਜਿਨ੍ਹਾਂ ਦੇ ਕੰਟਰੋਲ ਚੋਂ ਸਾਨੂੰ ਕੱਢਿਆ, ਉਹ ਲਗਾਤਾਰ ਸਾਨੂੰ ਗਾਲਾਂ ਕੱਢਣ ਲੱਗੇ ਆ। ਲਗਾਤਾਰ ਬਾਬਾ ਸਾਹਿਬ ਦੇ ਖਿਲਾਫ ਇਸ ਦੇਸ਼ ਦੇ ਵਿੱਚ ਘਿਰਣਾ ਪੈਦਾ ਕੀਤੀ ਜਾ ਰਹੀ ਆ। ਲਗਾਤਾਰ ਬਾਬਾ ਸਾਹਿਬ ਦੇ ਖਿਲਾਫ ਇੱਕ ਨਫ਼ਰਤੀ ਵਰਤਾਰਾ ਜਿਹੜਾ ਖੜਾ ਕੀਤਾ ਜਾ ਰਿਹਾ। ਇਸ ਕਰਕੇ ਪੂਰੇ ਦੇਸ਼ ਦੇ ਵਿੱਚ ਘਟਨਾਵਾਂ ਹੁੰਦੀਆਂ। ਕਾਂਗਰਸ ਦਾ ਰਾਜ ਰਿਹਾ, ਬੀਜੇਪੀ ਦਾ ਰਾਜ ਰਿਹਾ, ਅਕਾਲੀ ਬੀਜੇਪੀ ਦਾ ਰਾਜ ਰਿਹਾ, ਸਮਾਜਵਾਦੀ ਦਾ ਰਾਜ ਰਿਹਾ, ਬਿਹਾਰ 'ਚ ਰਾਜ ਰਿਹਾ, ਮਹਾਰਾਸ਼ਟਰ ਦੇ ਵਿੱਚ ਐਨਸੀਪੀ ਦਾ ਰਾਜ ਰਿਹਾ। ਸਾਰਿਆਂ ਦੇ ਵਿੱਚ ਇਦਾਂ ਦਾ ਕੋਈ ਦਿਨ ਨਹੀਂ ਆਇਆ ਜਦੋਂ ਬਾਬਾ ਸਾਹਿਬ ਦੇ ਖਿਲਾਫ ਇਹ ਨਫ਼ਰਤੀ ਦਾ ਪ੍ਰਗਟਾਵਾ ਨਹੀਂ ਕੀਤਾ ਗਿਆ ਤੇ ਉਹਨਾਂ ਦਾ ਸਟੈਚੂ ਨਹੀਂ ਤੋੜਿਆ ਗਿਆ। ਇਸ ਕਰਕੇ ਔਰ ਸੰਸਦ ਦੇ ਵਿੱਚ ਅਮਿਤ ਸ਼ਾਹ ਬੋਲਿਆ, ਬੀਜੇਪੀ ਆਰਐਸਐਸ ਨੇ ਵੀ ਇਹ ਤਾਂ ਜੀ ਡੁਪਲੀਕੇਟ, ਮਤਲਬ ਕਾਪੀ ਕੀਤਾ ਆ, ਵੀ ਇਹਨਾਂ ਨੇ ਤਾਂ ਰਿਜ਼ਰਵੇਸ਼ਨ ਲੈ ਕੇ ਦਿੱਤੀ। ਬਾਬਾ ਸਾਹਿਬ ਨੂੰ ਸਾਡੇ ਨੂੰ ਸਾਨੂੰ ਹੱਕ ਲੈਣ ਦੇਣ ਕਰਕੇ, ਸਾਨੂੰ ਨੁਮਾਇੰਦਗੀ ਰਾਖਵਾਂ ਰਾਹੀਂ ਦੇ ਰਾਹੀਂ ਨੁਮਾਇੰਦਗੀ ਦੇਣ ਕਰਕੇ ਉਹਨਾਂ ਨੂੰ ਇਹ ਨਫ਼ਰਤੀ ਜਿਹੜਾ ਵਰਤਾਰਾ ਸਾਰਾ ਝੱਲਣਾ ਪੈ ਰਿਹਾ। ਇਸ ਕਰਕੇ ਬਾਬਾ ਸਾਹਿਬ ਦੇ ਖਿਲਾਫ ਇਸ ਦੇਸ਼ ਦੇ ਵਿੱਚ ਜਿਹੜੀ ਨਫ਼ਰਤ ਫੈਲਾਈ ਜਾ ਰਹੀ ਆ, ਉਹ ਇਸ ਕਰਕੇ ਫੈਲਾਈ ਜਾ ਰਹੀ ਕਿਉਂਕਿ ਉਹਨਾਂ ਨੇ ਸਾਨੂੰ ਬਰਾਬਰੀ ਦਾ ਹੱਕ ਲੈ ਕੇ ਦੇ ਦਿੱਤਾ। ਇਸ ਕਰਕੇ ਇਹ ਜਿਹੜੀ ਇੱਥੇ ਦੀ ਅੰਮ੍ਰਿਤਸਰ ਦੀ ਘਟਨਾ ਆ, ਇਹ ਸਾਰਾ ਜਿਹੜੀ ਲੋਕਾਂ ਦੇ ਮਨਾਂ ਦੇ ਵਿੱਚ ਨਫ਼ਰਤ, ਜਿਹੜੀ ਬੀਜੇਪੀ, ਕਾਂਗਰਸ, ਉਹਨਾਂ ਦੀ ਸਹਿਯੋਗੀ ਪਾਰਟੀਆਂ ਵੱਲੋਂ ਇੱਕ ਨੈਰੇਟਿਵ ਦੇ ਰਾਹੀਂ ਜਿਹੜੀ ਫੀਡ ਕੀਤੀ ਗਈ ਆ, ਉਹਦਾ ਇਹ ਪ੍ਰਗਟਾਵਾ ਆ ਤੇ ਅਸੀਂ ਉਹਦੀ ਇਹ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਆ। ਔਰ ਅਸੀਂ ਇਹ ਕਹਿਣਾ ਚਾਹੁੰਦੇ ਆ, ਕਿਉਂਕਿ ਉਹਨਾਂ ਨੂੰ ਇਹ ਆ ਵੀ ਜੇ ਆਦਰਸ਼ ਨੂੰ ਮਲੀਆਮੇਟ ਕਰਾਂਗੇ ਤੇ ਇਹਨਾਂ ਨੂੰ ਦੁਬਾਰਾ, ਕਿਉਂਕਿ ਬਾਬਾ ਸਾਹਿਬ ਇਦਾਂ ਦੇ ਆਦਰਸ਼ ਆ ਜਿਹੜੇ ਸਾਨੂੰ ਲੜਨ ਦੇ ਲਈ ਚੇਤੰਨ ਕਰਦੇ ਆ, ਜਿਹੜੇ ਸਾਨੂੰ ਬਰਾਬਰੀ ਦਾ ਹੱਕ ਲੈਣ ਦੇ ਲਈ ਜਿਹੜਾ ਚੇਤੰਨ ਕਰਦੇ ਆ, ਜਿਹੜੇ ਸਾਡੇ ਵਿੱਚ ਹੌਸਲਾ ਪੈਦਾ ਕਰਦੇ ਆ ਵੀ ਅਸੀਂ ਇਸ ਦੇਸ਼ ਦੇ ਵਿੱਚ ਬਰਾਬਰੀ ਨਾਲ ਜੀਣਾ ਆ। ਤੇ ਉਹਨਾਂ ਨੂੰ ਇਹ ਆ ਵੀ ਇਹੀ ਇਹਨਾਂ ਦਾ ਆਦਰਸ਼ ਆ, ਇਸ ਨੇ ਹੀ ਇਹਨਾਂ ਨੂੰ ਸਦੀਆਂ ਦੀ ਗੁਲਾਮੀ ਚੋਂ ਕੱਢਿਆ ਆ। ਇਸ ਕਰਕੇ ਇਸ ਆਦਰਸ਼ ਨੂੰ ਮਿੱਟੀ ਕੀਤਾ ਜਾਵੇ, ਇਸ ਆਦਰਸ਼ ਤੇ ਹਮਲਾ ਬੋਲਿਆ ਜਾਵੇ। ਜੇ ਆਦਰਸ਼ ਨਹੀਂ ਰਹੂਗਾ ਤੇ ਲੋਕ ਲੜਨਾ ਛੱਡ ਜਾਣਗੇ ਤੇ ਦੁਬਾਰਾ ਗੁਲਾਮ ਬਣਾਏ ਜਾ ਸਕਦੇ ਆ। ਇਸ ਕਰਕੇ ਬਾਬਾ ਸਾਹਿਬ ਨੂੰ ਜਿਹੜੀ ਇਸ ਦੇਸ਼ ਵਿੱਚ ਨਫ਼ਰਤ ਝੱਲਣੀ ਪੈ ਰਹੀ ਆ, ਉਹ ਸਾਨੂੰ ਆਜ਼ਾਦੀ ਕਰਕੇ ਜਿਹੜੀ ਉਹਨਾਂ ਦੇ ਸਾਨੂੰ ਹੱਕ ਲੈਣ ਦੇ ਕਰਕੇ ਝੱਲਣੀ ਪੈ ਰਹੀ ਆ। ਤੇ ਇਸ ਕਰਕੇ ਅਸੀਂ ਇਸ ਤਰ੍ਹਾਂ ਦੀ ਜਿਹੜਾ ਨਫ਼ਰਤੀ ਵਰਤਾਰਾ ਆ ਬਾਬਾ ਸਾਹਿਬ ਦੇ ਖਿਲਾਫ ਔਰ ਸਾਡੇ ਸਾਰਿਆਂ ਦੇ ਖਿਲਾਫ, ਸਾਡੀ ਸਾਰਿਆਂ ਦੀ ਆਜ਼ਾਦੀ ਦੇ ਖਿਲਾਫ, ਅਸੀਂ ਇਹਨੂੰ ਕਿਸੇ ਵੀ ਕੀਮਤ ਤੇ ਇਸ ਦੇਸ਼ 'ਚ ਬਰਦਾਸ਼ਤ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਅੱਜ ਜਿੰਨਾ ਵੀ ਇਕੱਠ ਹੋ ਰਿਹਾ, ਜਿੰਨਾ ਵੀ ਵਿਰੋਧ ਕਰ ਰਹੇ ਹਾਂ ਅਸੀਂ, ਔਰ ਜਿਹੜਾ ਸਾਡੇ ਖਿਲਾਫ, ਸਾਡੇ ਰਹਿਬਰਾਂ ਦੇ ਖਿਲਾਫ ਨਫ਼ਰਤ ਲੈ ਕੇ ਬੈਠੇ ਆ, ਅਸੀਂ ਉਹਨਾਂ ਨੂੰ ਇਹੀ ਦੱਸਣਾ ਚਾਹੁੰਦੇ ਆ ਵੀ ਅਸੀਂ ਸਦੀਆਂ ਤੋਂ ਗੁਲਾਮੀ ਝੱਲੀ ਆ, ਸਦੀਆਂ ਤੋਂ ਗੁਲਾਮੀ ਦਾ ਸੰਤਾਪ ਝੱਲਿਆ ਆ, ਪਰ ਹੁਣ ਅਸੀਂ ਤੁਹਾਡੀ ਗੁਲਾਮੀ ਅਸੀਂ ਕਬੂਲ ਕਰਨ ਵਾਲੇ ਨਹੀਂ ਹੈਗੇ। ਇਸ ਕਰਕੇ ਜਿਹੜਾ ਕੋਈ ਇਹ ਸੋਚ ਲੈ ਕੇ ਬੈਠਾ ਆ, ਉਹਨੂੰ ਡਟਵਾਂ ਜਿਹੜਾ ਠੋਕਵਾਂ ਜਵਾਬ ਅਸੀਂ ਦਵਾਂਗੇ। ਔਰ ਜਿਹੜੇ ਸਾਡੇ ਰਹਿਬਰ ਆ, ਔਰ ਇਹ ਰੁਕਣ ਵਾਲੇ ਨਹੀਂ ਹੈਗੇ। ਬਾਬਾ ਸਾਹਿਬ ਪਿੰਡਾਂ ਚੋਂ ਨਿਕਲੇ ਸੀਗੇ, ਉਹਨਾਂ ਨੂੰ ਪੂਰੀਆਂ ਸਰਕਾਰਾਂ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਅੱਜ ਪੂਰੇ ਵਿਸ਼ਵ ਦਾ ਜਿਹੜਾ ਆਦਰਸ਼ ਬਣ ਚੁੱਕੇ ਆ। ਤੇ ਜਿਹੜਾ ਕਾਰਵਾਂ ਆ ਅੱਗੇ ਵਧਦਾ ਰਹੂਗਾ ਔਰ ਅਸੀਂ ਬਾਬਾ ਸਾਹਿਬ ਦਾ ਜਿਹੜਾ ਕਾਰਵਾਂ ਆ, ਉਹਨੂੰ ਇਦਾਂ ਹੀ ਆਪਣਾ ਜਿੰਦ ਜਾਨ ਲਾ ਕੇ ਜਿਹੜਾ ਅੱਗੇ ਵਧਾਵਾਂਗੇ ਔਰ ਹਰ ਹਰ ਪੱਖ ਤੋਂ ਜਿਹੜਾ ਉਹਨਾਂ ਦਾ ਸਨਮਾਨ, ਜਿਹੜਾ ਉਹਨਾਂ ਦੀ ਲੜਾਈ ਲੜਾਂਗੇ। ਇੰਨੀਆਂ ਬੇਨਤੀਆਂ ਨਾਲ ਤੁਸੀਂ ਸਾਰੇ।